ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾਅ ਸੱਜਣਾ। ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਤੂੰ ਵੀ ਥੋੜ੍ਹਾ ਥੋੜ੍ਹਾ ਹੱਸਣ ਦੀ ਆਦਤ ਪਾ ਸੱਜਣਾ। ਦੋਸਤੋ, ਪੈਸਾ ਸਾਰਾ ਕੁਝ ਨਹੀਂ, ਬਹੁਤ ਕੁਝ ਵੀ ਨਹੀਂ, ਪਰ ਜਿੰਨਾ ਕੁਝ ਹੈਗਾ ਉਹ ਮਹੱਤਵਪੂਰਨ ਤੋਂ ਘੱਟ ਵੀ ਨਹੀਂ। ਸਾਡਾ ਸਾਰਾ ਵੇਚ ਵੱਟ, ਲੈਣ ਦੇਣ, ਖਰੀਦੋ ਫਰੋਖਤ ਸਾਰਾ ਦਿਨ ਅਸੀਂ ਪੈਸੇ ਨਾਲ ਹੀ ਕਰਦੇ ਹਾਂ। ਸੋ ਜਦੋਂ ਅਸੀਂ ਹੁਣ ਗੱਲ ਕਰਦੇ ਹਾਂ ਟੈਕਸਾਂ ਦੀ, ਵੈਟ ਦੀ, GST ਦੀ, ਤਾਂ ਇਹ ਟੈਕਸ ਸਾਡੀਆਂ ਜੇਬਾਂ ਦੇ ਵਿੱਚੋਂ ਹੋਰ ਰੁਪਈਏ ਕੱਢ ਲੈਂਦੇ ਨੇ ਤੇ ਸਾਨੂੰ ਕੰਗਾਲ ਕਰ ਦਿੰਦੇ ਨੇ। ਤੇ ਦੂਸਰੇ ਪਾਸੇ ਜਿਹੜੇ ਲੋਕ ਇਹ ਟੈਕਸ ਇਕੱਠਾ ਕਰਦੇ ਨੇ, ਜਿਹੜੇ ਕਾਰਪੋਰੇਟ ਨੇ, ਉਹ ਹੋਰ ਅਮੀਰ ਹੋ ਜਾਂਦੇ ਨੇ। ਸੋ ਇੱਕ ਲਾਈਨ ਦੇ ਵਿੱਚ ਟੈਕਸਾਂ ਨਾਲ ਗਰੀਬ ਹੋਰ ਗਰੀਬ ਹੋ ਰਹੇ ਨੇ ਤੇ ਅਮੀਰ ਹੋਰ ਅਮੀਰ ਹੋ ਰਹੇ ਨੇ। ਹੁਣ ਦੂਸਰੀ ਗੱਲ ਕਰ ਲਓ ਲੋਨ ਦੀ, ਕਰਜ਼ੇ ਦੀ। ਅਸੀਂ ਕਰਜ਼ਾ ਚੱਕ ਕੇ ਹੋਰ ਗਰੀਬ ਹੋ ਜਾਂਦੇ ਹਾਂ। ਕਿਸਾਨ ਟਰੈਕਟਰ ਲੈਂਦਾ ਹੈ, ਮੁਲਾਜ਼ਮ ਘਰ ਪਾਉਂਦਾ ਹੈ, ਕਾਰੋਬਾਰ ਵਧਾਉਂਦੇ ਹਾਂ, ਪਰ ਕਰਜ਼ਾ ਭਰਨ ਵੇਲੇ ਵਿਆਜ ਜ਼ਿਆਦਾ ਭਰਦੇ ਹਾਂ, ਮੂਲਧਨ ਘੱਟ ਭਰਦੇ ਹਾਂ ਤੇ ਸਾਰੀ ਉਮਰ ਕਰਜ਼ੇ ਦੇ ਮੱਕੜ ਜਾਲ ਚੋਂ ਨਿਕਲ ਨਹੀਂ ਸਕਦੇ। ਤੇ ਦੂਸਰੇ ਪਾਸੇ ਇਹੀ ਕਰਜ਼ੇ ਅੰਬਾਨੀਆਂ ਅਡਾਨੀਆਂ ਨੂੰ ਹੋਰ ਅਮੀਰ ਕਰ ਦਿੰਦੇ ਨੇ। ਉਹਨਾਂ ਦੀ ਦੌਲਤ ਦੇ ਵਿੱਚ ਸਬਸਿਡੀਆਂ ਦੇ ਰੂਪ 'ਚ ਕਹਿ ਲਓ, ਉਹਨਾਂ ਦੇ ਪ੍ਰੋਫਿਟ ਦੇ ਰੂਪ ਦੇ ਵਿੱਚ ਕਹਿ ਲਓ, ਤੇ ਉਹਨਾਂ ਨੂੰ ਹੋਰ ਅਮੀਰ ਕਰ ਦਿੰਦੇ ਨੇ। ਸੋ ਦੋਸਤੋ, ਪੈਸੇ ਦੀ ਜਿਹੜੀ ਸਾਖਰਤਾ ਹੈਗੀ ਆ, ਵੇਚ ਵੱਟ ਦੀ, ਇਹ ਸਾਨੂੰ ਥੋੜ੍ਹੀ ਥੋੜ੍ਹੀ ਆਉਣੀ ਜ਼ਰੂਰੀ ਹੈ।